ਸ਼ਾਨ ਨੂੰ ਤਾਂ ਖਾ ਗਿਆ।
ਰੋਟੀ ਖਾ ਗਿਆ।
ਚੌਲ ਰਾਤ ਵਾਲੇ ਪਏ ਸੀ।
ਆਦੀ ਨੂਰ ਨੂੰ ਤੂੰ ਵੀ ਪਾ ਲੈਂਦੀ। ਨੂੰ ਪਾਵਾਂ ਨੂਰ ਨੂੰ ਇਹਦੇ ਚ?
ਇਹ ਚ ਪਾ ਦੇ, ਹਾਂ, ਨਾਲ ਦਹੀਂ ਰੱਖ ਤਾਂ ਵਿੱਚ ਕਾਲਾ ਨੂਣ ਪਾਉਣਾ ਦਹੀਂ।
ਨੋ ਨੋ, ਇਹ ਤਾਂ ਸਿੰਪਲ ਹੀ ਖਾਓ।
ਖੰਡ ਪਾਉਣੀ, ਖੰਡ ਪਾ ਦੇ।
ਚਟਨੀ ਨਹੀਂ ਬਣਾਈ ਅੱਜ?
ਨਹੀਂ ਨਹੀਂ, ਚਟਨੀ ਕੱਲ੍ਹ ਵਾਲੀ ਪਈ ਆ, ਉਹ ਮੈਂ ਕਿਹਾ ਚੱਲ ਰਾਣੀ ਲੈ ਲੂਗੀ ਪਰ।
ਦੇ ਦੋ ਭਾਜੀ ਨੂੰ।
ਮੈਂ ਨੂਨ ਬਣਾਈ ਹੋਈ ਇੱਕ।
ਨਹੀਂ ਨਹੀਂ ਨਹੀਂ, ਹੱਥ ਨੇ ਦੂਜਾ।
ਨੂਰ
ਆ ਜਾ, ਮੈਂ ਬਣਾਉਣਾ ਚਟਨੀ।
ਆ ਜਾ।
ਅਸੀਂ ਤਾਂ ਰੋਜ਼ ਹੀ ਬਣਾਉਂਦੇ ਆ ਰਾਣੀ।
ਦੂਜਾ।
ਪੁਦੀਨੇ ਦੀ ਉਹ।
ਪੁਦੀਨੇ ਦੀ। ਮੇਰੇ ਕੋਲ ਲਾਲ ਮਿਰਚਾਂ ਵੀ ਸੁਕਾਈਆਂ ਹੋਈਆਂ ਪਈਆਂ।
ਅੱਛਾ।
ਹਾਂ, ਤੇ ਪੁਦੀਨਾ, ਹਰੇ ਗੰਢੇ ਆਪਦੇ ਘਰ ਦੇ ਆ ਨਾ, ਉੱਥੋਂ ਹੀ ਉੱਥੋਂ ਤੋੜ ਕੇ ਗੰਢੇ ਤੇ ਹਰੀਆਂ ਮਿਰਚਾਂ ਦੀ, ਤੇ ਇਹ ਤਾਂ ਡੇਲੀ ਬਣਾਉਂਦੇ ਚਟਨੀ ਤਾਂ ਅਸੀਂ ਬਿਨਾਂ ਨਾਗੇ ਤੋਂ।
ਬਹਿ ਜਾ। ਹਾਂ, ਉਹੀ ਬੜੀ ਸਵਾਦ ਬਣਦੀ ਹੈ।
ਅੱਜ ਫਿਰ ਮੈਂ ਕਿਹਾ ਇੱਕ ਮੀਟ ਪਿਆ, ਇੱਕ ਕਰੇਲੇ, ਮੈਂ ਕਿਹਾ ਚੱਲ ਥੋੜੀ ਜਿਹੀ ਪਈ ਆ।
ਸਹੀ ਹੈ। ਮੈਂ ਲਾਇਆ ਤਾਂ ਪੁਦੀਨਾ ਸਾਰਾ ਸੁੱਕ ਗਿਆ ਧੁੱਪਾਂ ਕਰਕੇ।
ਅੱਛਾ, ਨਾਲ ਉੱਤੇ ਕੋਠੇ ਤੇ ਧੁੱਪ ਵਾਲੀ ਹੁੰਦੀ।
ਗਮਲਿਆਂ 'ਚ। ਨਹੀਂ ਨਹੀਂ, ਥੱਲੇ ਗਮਲੇ ਰੱਖੇ ਸੀ ਗੈਲਰੀ 'ਚ।
ਅੱਛਾ।
ਸਾਰਾ ਸੁੱਕ ਗਿਆ।
ਬਾਹਰ ਕੱਢ ਲੈਣਾ ਕੋਠੇ ਤੋਂ।
ਪੱਖਾ ਦੂਜਾ ਵੀ ਲੈ ਆ, ਲਾ ਲਓ, ਮੈਂ ਤਾਂ ਕਹਿੰਦੀ ਹਾਂ ਕਿ ਨਹੀਂ। ਹਜੇ ਸਾਡੇ ਉਹ ਏਸੀ ਵਾਲੇ ਚਲਾ ਕੇ ਨਹੀਂ ਗਏ। ਏਸੀ ਤਾਂ ਤਿੰਨ ਲੱਗੇ, ਫਿੱਟ ਨਹੀਂ ਕਰ ਉਹ ਹਜੇ
ਏਸੀ ਲੱਗੇ ਹੋਏ ਸੀ ਕਿ ਲਗਵਾਏ ਆ?
ਏਸੀ ਬੋਲਦੇ ਨਹੀਂ ਲੱਗੇ ਹੋਏ ਸੀ ਦੋ ਤਾਂ ਨਾ।
ਦੋ ਤਾਂ ਲੱਗੇ ਹੀ।
ਦੋ ਲੱਗੇ। ਅਸੀਂ ਨਹੀਂ ਤਾਂ ਜੇ ਪਾਸਿਓਂ ਮਿਸਤਰੀ ਦਾ ਹੁੰਦਾ ਹੁਣ ਠੀਕ ਕਰਵਾ ਲੈਂਦੇ ਉਹਨਾਂ ਨੇ ਸਾਰਾ ਸਾਡਾ।
ਕੋਈ ਪਾਉਣਾ ਪੂਣਾ ਨਹੀਂ ਜੇ? ਕਿਸ ਤਰ੍ਹਾਂ ਕਰਦੀ ਸੇਕਦੀ ਚਿਮਟੇ ਨਾਲ?
ਸਾਰਾ ਸਾਡਾ ਠੇਕਾ ਹੀ ਮਾਰਿਆ ਕਰਕੇ ਤੇ ਹੁਣ ਆ ਉਹਨਾਂ।
ਸਾਡੇ ਤਾਂ ਏਸੀ ਤਾਂ ਛੱਡ ਗਏ ਢਹਿ ਜਾਣੇ ਜੋਗੇ, ਬਾਕੀ ਸਭ ਕੁਝ ਲੈ ਗਏ ਤੇ।
ਅੱਛਾ।
ਰਸੋਈ ਲੱਗੀ ਹੋਈ ਸੀ ਇੰਨੀ ਸੋਹਣੀ, ਪੱਟ ਕੇ ਲੈ ਗਏ।
ਅੱਛਾ।
ਹੋਰ।
ਆ ਲੈ ਜੀ ਜੀ ਫਿਰ ਮੈਂ ਖਾ ਲਾ ਤੂੰ ਚਮਚਾ ਜਿਹਾ ਰਾਣੀ, ਤੂੰ ਖਾ ਲੈਂਦੀ ਪਹਿਲਾਂ।
ਨਾ ਕੋਈ ਗੱਲ ਨੀ, ਭਾਜੀ ਨੂੰ ਖਾ ਲੈਂਦੇ, ਫਿਰ ਖਾ ਲੈਂਦੇ।
ਇਹ ਤਾਂ ਰਹਿਣ ਦਿੰਦੇ ਵਾਲਾ ਹੋਇਆ ਦੇਖੋ। ਇਹਨੇ ਸ਼ੱਕਰ ਹੀ।
ਅਸੀਂ ਕਿਹਾ ਚਲੋ ਪੈਸੇ ਲੈ ਲਿਓ ਰਸੋਈ ਦੇ।
ਹਾਂ।
ਨਾ ਮੰਨੇ ਨਹੀਂ, ਤੀਜੀ ਮੰਜ਼ਿਲ ਤੋਂ ਤਾਰ ਤਾਂ ਲਈ ਉਹਨਾਂ ਨੇ।
ਹਾਂ।
ਅੱਛਾ, ਲੈ।
ਹਾਂ।
ਚਲ ਵਧੀਆ ਨਾ, ਤੇਰਾ ਘਰ ਵੀ ਵਧੀਆ ਰਾਣੀ। ਚਲ ਹੌਲੀ ਹੌਲੀ ਲਿਫਟ ਲੱਗ ਹੀ ਜਾਊਗੀ।
ਹਾਂ, ਪਰ ਇਹ ਬਸ ਤੀਜੀ ਮੰਜ਼ਿਲ ਕਰਕੇ ਹੈ। ਆਹੋ, ਦੇਖਦੇ ਹਾਂ ਜੇ ਆਪਣੀ ਸੈਪਰੇਟ ਲੱਗ ਜੇ ਨਾ, ਜੇ ਨਹੀਂ ਜਗ੍ਹਾ ਨਹੀਂ ਸਾਡੀ ਹੈਗੀ ਲੱਗਣ ਦੀ, ਤਾਂ ਕਰਕੇ।
ਹੂੰ। ਹੂੰ। ਮੈਂ ਕਿਹਾ ਬਣਾਈ ਤੇ ਰਾਣੀ ਦੀ ਰੋਟੀ
ਭਾਜੀ ਤਾਂ ਆਏ ਨਹੀਂ ਸੱਚ ਤੁਹਾਡੇ ਘਰੇ ਹੋਰ।
ਇੱਥੇ ਪਾਣੀ ਲੱਤੀ।
ਲਾਉਂਦੀ ਤੇ ਉਧਰ ਖਾਂਦਿਆਂ ਦੀ ਮਾੜੀ ਬਣਾ ਲਾ। ਇਹ ਆਏ ਨਹੀਂ, ਆਵਾਂਗੇ।
ਹੂੰ। ਆ ਜਾ, ਸਾਡੇ ਤੇਰਾ ਕੰਮ ਦਾ ਹੋ ਜਾਂਦਾ ਨਾ।
ਸਾਡੇ ਤਾਂ ਨਾ ਉਹ ਕੰਮ ਦਾ ਵਾ। ਉਦਣ ਵੀ ਇਹਨਾਂ ਨੂੰ ਕੋਈ ਕੰਮ ਹੀ ਸੀ ਜਿੱਦਣ ਭੋਗ ਤੇ ਮੈਂ ਗਈ ਸੀਗੀ, ਤੁਸੀਂ ਪਾਠ ਕਰਵਾਇਆ ਸੀ।
ਹੂੰ। ਚਲੋ।
ਐਤਕੀ ਗਈ ਸੀ ਗੁਰਦੁਆਰਾ ਸਾਹਿਬ? ਕੱਟ ਬਹੁਤ।
ਨਹੀਂ, ਮੈਂ ਗਈ ਨਹੀਂ ਐਤਕੀ।
ਮੰਮਾ ਆਇਓ।
ਹਾਂ।
ਕੀ ਲੈਣਾ ਤੂੰ?
ਕੀ ਲੈਣਾ?
ਰੋਟੀ।
ਹਾਂ, ਕਰੇਲਾ ਲੈਣਾ? ਲੈ ਲੈ ਫਿਰ।
ਤੇ ਲੈ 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 ਪੁੱਤ, ਚੇਤਾ ਹੈ ਮੈਂ ਕਿ ਦੇ ਪੁੱਤ ਤੂੰ ਸਾਫ ਤਾਂ ਹੀ ਰੱਖ ਦੇ, ਫਿਰ ਤੇਰੀ ਆਂਟੀ ਖਾ ਲੂਗੀ, ਬਚ ਗਿਆ ਤਾਂ।
ਹੱਦ ਹੋ ਗਈ ਹੈ। ਹੁਣ ਪਤਾ ਲੱਗ ਗਿਆ ਕਰੇਲਾ ਕੀ ਹੁੰਦਾ।
ਰੋਟੀ ਦਾ ਬਣਾਓ ਕੁੜੀ ਨੂੰ ਦੱਸ।
ਰੋਟੀ।
ਹਾਂ ਸੱਚ।
ਰੋਟੀ।
ਮੰਗ ਲੈ ਪੁੱਤ ਦੀਦੀ ਤੋਂ ਵਿਚਾਰੀ।
ਉਹ ਐਡੀ ਉਹ ਸੰਗਣ ਵਾਲੀ ਨਹੀਂ ਹੈਗੀ।
ਹਾਂ, ਚਮਚਾ ਦੇ ਤਾ।
ਚਮਚਾ ਦੇ।
ਲੈ ਚਮਚਾ ਵੀ ਦੇ ਉਹਨੂੰ।
ਲੈ ਫੜ। ਚੱਲ, ਲੱਸੀ ਪਾ ਲਾ।
ਲੈ ਚਮਚਾ।
ਮੰਮਾ ਕੀ sunglasses.
ਹੂੰ, ਚਾਂਦੀ ਦੇ ਐ, ਚੱਕ ਨਾ ਲਈ। ਆਂਟੀ ਨੇ ਚਾਂਦੀ ਦੇ ਗਲਾਸ ਰੱਖੇ।
ਮੰਮਾ ਕਿੰਨੇ ਪਿਆਰੇ ਕਰੇਲੇ।
ਕਰੇਲੇ ਪਿਆਰੇ। ਆਂਟੀ ਆਦਾ ਕੰਪਾਨੀ ਹੈ। ਤੂੰ ਗਈ ਤਾਂ ਹੋਈ ਆ ਸੱਚ। ਹਾਂ, ਨੂਰ ਗਈ ਵੀ ਪਾਪਾ ਦੇ ਨਾਲ ਗਈ ਸੀ ਆਪਾਂ।
ਤੇ ਕੋਲੇ ਸੀ।
ਹੂੰ।
ਅੱਛਾ, ਉਹਦਾ ਤੀਆਂ ਵੇਲੇ ਨਹੀਂ ਆਈ ਸੀ ਇਹ?
ਹਾਂ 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 ਹਾਂ। ਤੀਆਂ ਵੇਲੇ ਵੀ ਤਾਂ ਆਈ ਸੀ।
ਹਾਂ,
ਆਹੋ।
ਉਹ ਵੀ ਆਈ ਸੀ ਇੱਕ ਦੋ ਵਾਰੀ।
ਇਹ ਤਾਂ ਭਾਜੀ ਨਾ ਪਹਿਲਾਂ ਵੀ ਆਈ ਆ, ਇਹ ਕੱਲੀ ਵੀ ਆਈ ਆ ਇਹ।
ਉਹ ਵੀ ਆਈ ਹੈ ਕੰਪ ਆਹੋ। ਹਾਂ।
ਉਦੋਂ ਤੂੰ ਵੀ ਨਹੀਂ ਆਈ ਸੀ, ਇਹ ਤਾਂ ਪਹਿਲਾਂ ਹੀ ਫਿਰ ਸਬਜ਼ੀ ਉੱਥੇ ਹੀ ਲੈ ਕੇ ਚਲੇ।
ਮੈਂ ਕੰਮ ਕਰਦੀ ਹੁੰਦੀ ਤੀ ਪਤਾ ਨਹੀਂ।
ਹਾਂ, ਇਹ ਸਬਜ਼ੀ ਹੱਥ ਨੇ ਉੱਥੇ ਹੀ ਲੈ ਕੇ ਜਾਂਦੇ ਹੁੰਦੇ ਸੀ।
ਆਹੋ, ਰੈਸਟੋਰੈਂਟ 'ਚ ਕੰਮ ਕਰਦੀ ਤੀ ਪਹਿਲਾਂ।
ਹਾਂ। ਮੈਂ ਕਿਹਾ ਇਹਦੇ ਫਿਰ ਕੀ ਕੀ ਬਣਾਉਂਦੇ ਹੁੰਦੇ ਹੋ ਤੁਸੀਂ? ਆਹੋ, ਜਿਹੜੇ ਵਿੱਚ ਦੇ ਵਿੱਚ ਜਿਹੜਾ ਲੈ ਕੇ ਆਂਦਾ ਸੀ।
ਅਸੀਂ ਇਹ ਨਿਆਣੇ ਕਰਦੇ ਹੁੰਦੇ ਜ਼ਿਆਦਾ ਤਾਂ ਪਤਾ ਤੀ ਨੇ ਬਣਾ ਲਏ।
ਹਾਂ।
ਹੋਰ ਆਪਣਾ ਕੋਈ ਚੀਜ਼ ਬੈਂਗਣ ਵੀ ਕਰ ਲੈਂਦੇ ਆ।
ਅੱਛਾ, ਉਹ
ਜਾਂ ਭੜਥੇ ਵਾਸਤੇ।
ਠੀਕ ਆ।
ਹੂੰ।
ਸਵਾਦ ਬਣਿਆ ਨਾ ਕਰੇਲਾ।
ਹੂੰ। ਤਕਰੀਬਨ ਹੋ ਜਾਂਦੀ ਇਹਦੇ 'ਚ ਚੀਜ਼ਾਂ ਸਾਰੀਆਂ।
ਹੋਰ ਤੂੰ ਵੀ ਸੇਵੀਆਂ ਲੈ ਲੈ।
ਇਹ ਘੱਟ ਹੀ ਖਾਂਦੀ ਆ, ਖਾਣੀ ਨਹੀਂ। ਸਹੇਲੀ ਲਾਣ ਲੱਗੇ ਹੁਣ ਭਾਂਡੇ ਮਸ਼ੀਨ ਵਿੱਚ।
ਮਸ਼ੀਨ 'ਚ ਪਤਾ ਨਹੀਂ ਕਿੱਥੇ।
ਵਧੀਆ, ਇਹਦੀ ਮੌਜ ਹੈ ਵੈਸੇ, ਹੈ ਨਾ?
ਮੌਜ ਤਾਂ ਹੈਗੀ ਐ ਜਦੋਂ ਜ਼ਿਆਦਾ ਭਾਂਡੇ ਭੁੰਡੇ ਹੁੰਦੇ ਵੈਸੇ ਮੈਂ ਦੇਖ।
ਬਸ। ਆਹੋ, ਜਦ ਜ਼ਿਆਦੇ ਜਣੇ ਹੋ ਜਾਂਦੇ ਆ ਫੇਰ ਠੀਕ ਹੈ, ਸਹੀ ਹੈ। ਇਹਦੀਆਂ ਟਿੱਕੀਆਂ ਜਿਹੀ ਮਿਲਦੀਆਂ ਬਸ।
ਟਿੱਕੀ ਆ ਤੇ ਆ ਵੀ ਮਿਲਦਾ ਲਿਕਵਿਡ।
ਆਹੋ। ਪਾਊਡਰ ਜਾਂ ਆਹ ਲਿਕਵਿਡ ਵੀ ਮਿਲਦਾ ਹੈ।
ਹਾਂ, ਉਹ ਵੀ ਪਾ ਦਿੰਦੀ ਹੁੰਦੀ ਆ ਮਾੜਾ ਜਿਹਾ।
ਚੱਲਦੀ ਘੰਟਾ 2 ਘੰਟਾ ਹੈ ਨਾ ਮਸ਼ੀਨ ਇਹ?
ਚੱਲਦੀ ਬਹੁਤ ਖੈਰ ਭੈਣੇ।
ਹੂੰ।
ਚੱਲ ਸੁੱਖ ਵੀ ਹੈਗਾ, ਐਸੀ ਤਾਂ ਗੱਲ ਨਹੀਂ ਹੈਗੀ। ਹੁਣ ਇਹ ਤਾਂ ਵਿਚਾਰੀ ਬਿਜ਼ੀ ਰਹਿੰਦੀ ਹੈ, ਤਾਂ ਕਰਕੇ ਮਸ਼ੀਨ 'ਚ ਲਾ ਕੇ ਆਪਣਾ ਕੰਮ ਤੇ ਚਲੀ ਜਾਂਦੀ ਹੈ।
ਹਾਂ ਹਾਂ।
ਹੋਰ ਚੱਲ।
ਕੀ ਕਰੀਏ ਫਿਰ, ਕੰਮ ਵੀ ਜ਼ਰੂਰੀ ਆ।
ਆਹ।
ਮਸ਼ੀਨ 'ਚ ਤਾਂ ਹੈ ਨਾ, ਮੈਂ ਹਰਸ਼ਾਨ ਵੀ ਲਾ ਦਿੰਦਾ।
ਵਧੀਆ ਇਹ ਤਾਂ ਸੌਂਕੋ ਕੋਈ ਵੀ ਲਾ ਦੇ। ਹੋਰ।